ਮੈਂ ਹਰੇਕ ਦੇ ਦੁੱਖ 'ਚ ਦੁਖੀ, ਮੇਰੇ ਤੋਂ, ਸਾਡੇ ਤੋਂ ਵੱਧ।
ਸਰ, ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਅਸੀਂ ਬੱਚੇ ਨੂੰ ਦਾਗ ਜਦ ਲਾਵਾਂਗੇ, ਜਦ ਉਹ ਚਾਰੋਂ ਪੰਜੋਂ ਬੰਦੇ ਦੇਖੋ ਸਰ, ਇਹ ਸਾਡੀ ਬੇਨਤੀ ਹੈ, ਠੀਕ ਹੈ ਜੀ।
ਹਾਂ, ਅਸੀਂ ਤਾਂ ਦਾਗ ਨਹੀਂ।
ਬਾਕੀ ਸਾਡਾ ਸਾਰਿਆਂ ਦਾ ਸਹਿਯੋਗ ਹੈ ਤੁਹਾਡੇ ਨਾਲ, ਪੁਲਿਸ ਪ੍ਰਸ਼ਾਸਨ, ਪਰ ਤੁਸੀਂ ਵੀ ਸਾਨੂੰ ਕਰੋ। ਹਾਂਜੀ, ਅਸੀਂ ਬਸ ਦਾਗ ਜਦ ਹੀ ਲਾਵਾਂਗੇ।
ਦਾਗ ਅਸੀਂ
ਦਾਗ ਜਦ ਹੀ ਲੱਗੂਗਾ ਜੀ।
ਆ ਮੇਰੇ ਬੱਚੇ ਨੂੰ ਮਾਰਤਾ ਓਏ ਕੰਜਰਾਂ ਨੇ, ਓਏ। ਓਏ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਰਕਾਰ 'ਚ ਵੀ ਨਹੀਂ ਹੋਈ, ਪੁਲਿਸ ਵਾਲਿਆਂ 'ਚ ਵੀ ਨਹੀਂ ਹੋਈ, ਰੱਬਾ, ਆ ਮੈਨੂੰ ਮਰ ਜਾਣ ਦੇ ਓਏ। ਓਏ, ਸਾਡੀ ਸੁਣਵਾਈ ਨਹੀਂ ਹੋਈ, ਅਸੀਂ ਬਹਿ ਗਏ ਮਿਲ ਕੇ ਮਿਲ ਕੇ।
ਇੰਤਜ਼ਾਰ ਸੀ ਸਾਡੇ ਮੁੰਡੇ ਦਾ।
ਓਏ।
ਪੁਲਿਸ ਨੂੰ ਵੀ ਸੀ ਖੁੰਨੀਆਂ
ਓਏ। ਓਏ, ਬੇਕੱਦ ਮਾਰੇ। ਓਏ, ਸਾਰਿਆਂ ਨੂੰ ਪਤਾ, ਓਏ, ਬੁਲਾ ਬੁਲਾ ਕੇ। ਓਏ, ਓਏ, ਇੱਕ ਬੰਦਾ ਹਾਜ਼ਰ ਕਰਦਾ ਓਏ।
ਸਾਡੀ ਕੋਈ
ਉਹ ਫੋਟੋ ਭੇਜ ਦੇ।
ਗੁੰਡਾਗਰਦੀ ਚੱਲ ਗਈ।
ਆ ਭਗਵੰਤ ਮਾਨ ਜੀ, ਤੁਸੀਂ ਤਾਂ ਗੁੰਡੇ ਹੋਰ ਪੈਦਾ ਕਰਦੇ ਹੋ ਭਗਵੰਤ ਮਾਨ ਜੀ। ਆ ਤੇਰੇ ਰਾਜ 'ਚ ਗਰੀਬਾਂ ਦੇ ਬੱਚੇ ਮਰਨ ਲੱਗੇ। ਹਾਏ, ਹਾਏ, ਜੀਤਪਾਲ ਕੋਹਲੀ ਜੀ, ਮੈਂ ਤੇਰੇ ਬੜੇ ਹੌਸਲੇ ਨਾਲ ਵੋਟਾਂ ਪਾਈਆਂ ਸੀ ਤੇਰੇ ਮੈਂ ਤਾਂ ਓਏ। ਆ ਮਰਨ ਵਾਲੇ ਵੀ ਸਿਰ ਤੇ ਖੜੇ ਸੀ ਓਏ, ਕਲਾਵਤੀ ਨਹੀਂ ਡਰੀ ਓਏ। ਓਏ, ਆ ਤਾਂ ਆ ਕੇ ਇੱਕ ਵਾਰੀ ਵੀ ਨਹੀਂ ਪੁੱਛਿਆ ਮੈਨੂੰ। ਆ ਜੀਤਪਾਲ ਕੋਹਲੀ ਜੀ, ਤੇਰਾ ਕੀ ਬੁਰਾ ਕਰਿਆ ਸੀ ਮੈਂ ਓਏ। ਓਏ, ਆ ਕੇ ਮੇਰੇ ਬੱਚੇ ਦੀ ਲਾਸ਼ ਤਾਂ ਦੇਖ ਲੈ ਓਏ। ਓਏ, ਓਏ, ਆ ਲੱਖ ਤਾਂ ਝਾੜੂ ਸਰਕਾਰ ਨੂੰ ਲੱਖ ਲਾਹਨਤਾਂ, ਮੈਂ ਜੁੱਤੀਆਂ ਮਾਰਾਂ।
ਸਾਡਾ ਤਾਂ ਬੱਚਾ ਹੀ ਖੋਹ ਲਿਆ ਇਸ ਸਰਕਾਰ ਨੇ, ਸਾਡਾ ਬੱਚਾ ਹੀ ਖੋਹ ਲਿਆ।
ਓਏ, ਆ ਗਰੀਬਾਂ ਦੀ ਆਮ ਪਾਰਟੀ ਕਿੱਥੇ ਰਹਿ ਗਈ ਓਏ?
ਨੇ ਸਾਡਾ ਬੱਚਾ ਖੋਹ ਲਿਆ ਓਏ ਰੱਬਾ। ਪੁਲਿਸ ਵਾਲਿਆਂ ਨੇ ਕੁਝ ਨਹੀਂ ਕਰਿਆ। ਆ ਪੁਲਿਸ ਵਾਲਿਆਂ ਨੇ ਵੀ ਪੈਸੇ ਖਾ ਲਏ ਓਏ ਰੱਬਾ। ਹੁਣ ਅਸੀਂ ਵੀ ਇਹੀ ਮਰਾਂਗੇ, ਇਹੀ ਮਰਾਂਗੇ ਅਸੀਂ। ਅਸੀਂ ਵੀ ਇਹੀ ਮਰਾਂਗੇ ਜੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਨਾ ਦਿੱਤੀ। ਅਸੀਂ ਵੀ ਇਹੀ ਮਰਾਂਗੇ। ਆ ਸਾਡਾ ਜਵਾਨ ਬੱਚਾ ਖੋਹ ਲਿਆ ਓਏ। ਕਾਤਿਲਾਂ ਨੇ ਸਾਡਾ ਜਵਾਨ ਬੱਚਾ ਖੋਹ ਲਿਆ। ਓਏ ਸਾਡਾ ਬੱਚਾ।
ਹਾਂ ਜੀ, ਮੈਂ ਉਦੋਂ ਵੀ ਨਾਲ ਦੀ ਨਾਲ ਤੁਹਾਨੂੰ ਫੋਨ ਕਰਦਾ ਰਿਹਾ, ਕਦੇ ਬੀ ਗ੍ਰੇਡ ਕਰਾ, ਕਦੇ ਕਿਤੇ ਕਰਾ। ਉਹ ਜਿਹੜਾ ਇੱਕ ਫੜਿਆ ਗਿਆ, ਕਿਉਂਕਿ ਜਿਹੜਾ ਬੰਦਾ ਹੁਣ ਇੱਕ ਵਾਰ ਘਰੋਂ ਭੱਜ ਗਿਆ, ਉਹਨੂੰ ਕਈ ਕਈ ਬੰਦੇ ਕਈ ਸਾਲਾਂ ਦੇ ਭਗੌੜੇ ਹੋ ਜਾਂਦੇ ਆ। ਉਹਨਾਂ ਨੇ ਹਿੰਮਤ ਮਾਰ ਕੇ ਫੜਿਆ। ਬਾਕੀ ਵੀ ਸਾਰਾ ਅਸੀਂ ਬੈਠੇ ਹਾਂ, ਇਨਸਾਫ ਦੇਣ ਨੂੰ ਬੈਠੇ ਹਾਂ, ਤੁਹਾਨੂੰ ਵੀ ਸਾਰਿਆਂ ਨੂੰ।
ਇੱਕ ਥੱਪੜ ਵੀ ਉਹਦੇ ਲੱਗ ਜਾਂਦਾ ਨਾ,
ਤਾਂ ਸਾਨੂੰ ਇਹ ਸਬਰ ਆ ਜਾਂਦਾ ਬਈ ਪੁਲਿਸ ਨੇ
ਦੇਖੋ, ਰਿਮਾਂਡ ਦਾ ਹੁਣ ਸਾਨੂੰ ਕੀ ਪਤਾ ਅੰਦਰ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਜਦੋਂ ਬਾਹਰ ਹੀ ਨਹੀਂ ਕੋਈ ਕਾਰਵਾਈ ਹੋਈ।
ਗੁੰਡਾਗਰਦੀ ਚੱਲ ਗਈ।
ਆ ਭਗਵੰਤ ਮਾਨ ਜੀ, ਤੁਸੀਂ ਤਾਂ ਗੁੰਡੇ ਹੋਰ ਪੈਦਾ ਕਰਦੇ ਹੋ ਭਗਵੰਤ ਮਾਨ ਜੀ। ਆ ਤੇਰੇ ਰਾਜ 'ਚ ਗਰੀਬਾਂ ਦੇ ਬੱਚੇ ਮਰਨ ਲੱਗ ਗਏ। ਆਏ, ਆਏ ਜੀਤਪਾਲ ਕੋਹਲੀ ਜੀ, ਮੈਂ ਤੇਰੇ ਬੜੇ ਹੌਸਲੇ ਨਾਲ ਵੋਟਾਂ ਪਾਈਆਂ ਸੀ ਤੇਰੇ ਮੈਂ ਤਾਂ ਓਏ। ਆ ਮਰਨ ਵਾਲੇ ਵੀ ਸਿਰ ਤੇ ਖੜੇ ਸੀ ਓਏ, ਕਲਾਵਤੀ ਨਹੀਂ ਡਰੀ ਓਏ। ਓਏ, ਆ ਤਾਂ ਆ ਕੇ ਇੱਕ ਵਾਰੀ ਵੀ ਨਹੀਂ ਪੁੱਛਿਆ ਮੈਨੂੰ। ਆ ਜੀਤਪਾਲ ਕੋਹਲੀ ਜੀ, ਤੇਰਾ ਕੀ ਬੁਰਾ ਕਰਿਆ ਸੀ ਮੈਂ ਓਏ? ਓਏ, ਆ ਕੇ ਮੇਰੇ ਬੱਚੇ ਦੀ ਲਾਸ਼ ਤਾਂ ਦੇਖ ਲੈ ਓਏ। ਓਏ, ਓ ਲੱਖ ਲਾਹਨਤਾਂ ਝਾੜੂ ਸਰਕਾਰ ਨੂੰ, ਲੱਖ ਲਾਹਨਤਾਂ, ਮੈਂ ਜੁੱਤੀਆਂ ਮਾਰਾਂ।
ਸਾਡਾ ਤਾਂ ਬੱਚਾ ਹੀ ਖੋਹ ਲਿਆ ਇਸ ਸਰਕਾਰ ਨੇ, ਸਾਡਾ ਬੱਚਾ ਹੀ ਖੋਹ ਲਿਆ।
ਓਏ, ਆ ਗਰੀਬਾਂ ਦੀ ਆਮ ਪਾਰਟੀ ਕਿੱਥੇ ਰਹਿ ਗਈ ਓਏ? ਸਾਡੀ ਨਹੀਂ ਰਹੀ ਰੱਬਾ। ਓ ਰੱਬਾ, ਪੈਸੇ ਵਾਲਿਆਂ ਦੀ ਬਣ ਗਈ ਆਮ ਪਾਰਟੀ ਤਾਂ।
ਆ ਗਰੀਬ ਦੇ ਘਰ 'ਚ ਡਾਕਾ ਮਾਰ ਲਿਆ।
ਮਾਤਾ ਜੀ, ਕੀ ਨਾਮ ਹੈ?
ਓਏ।
ਕੀ ਨਾਮ ਹੈ?
ਆ ਮੇਰਾ ਨਾਮ ਕਲਾਵਤੀ ਹੈ।
ਇਹ ਕੀ ਮਾਮਲਾ ਕੀ ਹੈ? ਤੁਹਾਡਾ ਕੀ ਲੱਗਦਾ ਸੀ?
ਮੇਰਾ ਪੋਤਾ ਸੀ ਓਏ, ਮੇਰੀ ਜਾਨ ਸੀ।
ਮਾਮਲਾ ਕੀ ਸੀ?
ਓਏ, ਮਾਮਲਾ ਸੀ ਕਿੱਥੇ ਬੱਚੇ ਬੱਚੇ ਲੜ ਪਏ ਸੀ, ਕਿੱਥੇ ਵੋਟਾਂ ਪੈ ਰਹੀਆਂ ਸੀ ਜਦ ਕਿਸੇ ਦੇ ਹੱਥੋਂ ਕਿਸੇ ਨੂੰ ਕੋਈ ਲੱਗੀ ਹੋਗੀ ਸੱਟ ਸੁੱਟ। ਉਹਦੇ ਕੋਲ ਬੰਦੇ ਗਏ, ਭਾਈ ਰਾਜ਼ੀਨਾਮਾ ਕਰ ਲੈ ਜਾਂ ਨਾਮ ਲਿਖਾ ਦੇ ਕਿਸੇ ਦਾ। ਕੋਈ ਨਾਮ ਨਹੀਂ ਲਿਖਾਇਆ।
ਤਾਂ ਕਹਿੰਦਾ ਸਭ ਬਦਲਾ ਲੈਣਾ ਹੈ।
ਮਾਰਨਾ।
ਉਹ ਬਦਲਾ ਮੇਰੇ ਪੋਤੇ ਨਾਲ ਲੈ ਲਿਆ ਓਏ। ਆ ਕੰਜਰਾ ਛੇ ਜਣਿਆਂ ਨੇ ਰਲ ਕੇ।
ਕੌਣ ਸੀ, ਨਾਮ ਦੱਸੋ।
ਉਹ ਇੱਕ ਤਾਂ ਵਿਕਰਮ ਦਾ ਮੁੰਡਾ, ਇੱਕ ਉਹਦੇ ਭਾਈ ਦਾ ਮੁੰਡਾ, ਬਾਕੀ ਉਹਨਾਂ ਦਾ ਪਤਾ, ਪੱਪੂ ਦਾ ਮੁੰਡਾ।
ਇਹ ਸਾਰੇ ਕਿੱਥੇ ਰਹਿਣ ਵਾਲੇ ਆ?
ਇਹ ਦਾਰਕੁਟਿਆਂ 'ਚ ਰਹਿੰਦੇ ਸਾਰੇ।
ਕਾਰਨ ਕੀ ਹੈ ਤੁਹਾਡੇ ਮੁੰਡੇ ਨੂੰ ਕਿ ਤੁਹਾਡੇ ਪੋਤੇ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਸਾਨੂੰ ਕੋਈ ਪਤਾ ਨਹੀਂ ਕਾਰਨ ਦਾ, ਉਹਨਾਂ ਨੂੰ ਪਤਾ ਹੈ।
ਕਦ ਹਮਲਾ ਕੀਤਾ ਸੀ ਇਹਨਾਂ ਨੇ?
ਉਹ ਸੀ ਕਿਹੜੀ ਤਾਰੀਖ ਸੀ?
ਪੰਜਵੇਂ ਮਹੀਨੇ ਦੀ 10।
ਪੰਜਵੇਂ ਮਹੀਨੇ ਦੀ 10 ਤਾਰੀਖ ਸੀ।
ਤੇ ਹੁਣ ਇਹ ਹਸਪੀਟਲ ਵੀ ਸੀ, ਰਜਿੰਦਰਾ ਸੀ?
ਰਜਿੰਦਰਾ ਚ ਸੀ।
ਛੁੱਟੀ ਕਰਦੇ।
ਉਹ ਨਾਮ ਲੈ ਜੋ ਕਾਤੇ ਪਿਆ ਸੀ।
ਤੇ ਹੁਣ ਘਰ ਸੀ? ਤੇ ਅੱਜ ਮੌਤ ਕਿੰਨੇ ਵਜੇ ਹੋਈ ਹੈ ਜੀ?
ਅੱਜ ਸਵੇਰੇ 7:30 ਵਜੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਜਿਵੇਂ ਸਾਡਾ ਬੱਚਾ ਮਰ ਗਿਆ ਸੀ, ਤੜਫ ਰਹੇ ਹਾਂ, ਐਵੇਂ ਉਹਨਾਂ ਦੇ ਮਾਂ-ਬਾਪ ਵੀ
ਉਹ ਵੀ ਮਰਨ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ, ਫਾਂਸੀ ਹੋਵੇ
ਜਿਵੇਂ ਮੈਂ ਤੜਫਦੀ ਹਾਂ, ਉਹ ਵੀ ਐਵੇਂ
ਮਰਨਾ ਚਾਹੀਦੇ ਨੇ।
ਉਹ ਵੀ ਐਵੇਂ ਛਾਤੀਆਂ ਪਿੱਟਣ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਪੂਨਮ ਆ ਜੀ।
ਪੂਨਮ ਜੀ, ਕਿੱਥੇ ਰਹਿੰਦੇ ਹੋ?
ਅਸੀਂ ਅਮਰਦਰਸ਼ਨ
ਇਹ
ਮੁੰਡਾ ਕੌਣ ਹੈ ਤੁਹਾਡਾ?
ਇਹ ਮੇਰਾ ਭਤੀਜਾ ਜੀ।
ਕਾਰਨ ਕੀ ਸੀ ਇਹਦੇ ਉੱਤੇ ਹਮਲਾ ਕਰਨ ਦਾ?
ਉਹਨਾਂ ਨੇ ਦੁਸ਼ਮਣੀ ਕੱਢੀ ਆ ਉਹਦੇ ਨਾਲ ਜੀ। ਉਹ ਚੈਲੰਜ ਦਿੰਦੇ ਸੀ ਉਹਨੂੰ, ਲੰਘਦੇ ਵੜਦੇ ਨੂੰ ਟੌਰਚਰ ਕਰਦੇ ਸੀ ਉਹ ਵੀ ਤੈਨੂੰ ਛੋਟੇ ਅਸੀਂ ਮਾਰਨਾ ਹੀ ਮਾਰਨਾ।
ਅੰਕਿਤ ਨੂੰ ਜਾਣਦੇ ਸੀ ਉਹ?
ਅੰਕਿਤ ਨੂੰ, ਹਾਂਜੀ, ਜਾਣਦੇ ਜਾਣਦੇ ਸੀ।
ਜਾਣਦੇ ਸੀ? ਪਹਿਲਾਂ ਵੀ ਲੜਾਈ ਹੋਈ ਸੀ ਇਹਨਾਂ ਦੀ?
ਹਾਂਜੀ, ਮਾੜੀ ਮੋਟੀ ਹੋਈ ਸੀ, ਬੱਚਿਆਂ ਦੀ ਹੋ ਜਾਂਦੀ ਹੈ, ਪਰ ਉਹਨਾਂ ਨੇ ਜਾਨ ਤੋਂ ਹੀ ਮਾਰ ਕੇ ਸੁੱਟਿਆ ਸੀ। 3 ਮਹੀਨੇ ਕੋਮਾ ਚ ਪੰਜਵੇਂ ਮਹੀਨੇ ਦੀ 10 ਤਰੀਕ ਨੂੰ ਰਾਤ ਨੂੰ।
ਕਦੋਂ ਕੁੱਟਿਆ ਸੀ? ਕਿਹੜੀ ਡੇਟ ਨੂੰ? ਤੇ ਹਸਪੀਟਲ ਵਿੱਚ ਹੀ ਰਿਹਾ ਹੈ?
ਹਾਂਜੀ, ਹਸਪੀਟਲ ਚ ਮੌਤ ਅੱਜ ਹੋਈ ਹੈ ਜੀ ਸਵੇਰੇ ਦੀ।
ਮੌਤ ਕਿੱਦਾਂ ਹੋਈ ਦੀ ਅੱਜ? ਜ਼ਿਆਦਾ, ਬਹੁਤ ਜ਼ਿਆਦਾ ਸੀ?
ਹਾਂ ਜੀ, ਬਹੁਤ ਜ਼ਿਆਦਾ।
ਕਿੰਨੀਆਂ ਸੱਟਾਂ ਲੱਗੀਆਂ ਸੀ?
ਇਹਦੇ ਸਿਰ 'ਚ ਸੱਟਾਂ ਸੀ ਜੀ, ਸਿਰ ਦੀ ਹੱਡੀਆਂ ਤੋੜ ਰੱਖੀਆਂ ਸੀ, ਟੈਲਾਂ ਨਾਲ ਹਮਲੇ ਕਰੇ। ਉਹ ਕਹਿੰਦੇ ਅਸੀਂ ਰਾੜਾਂ ਨਾਲ ਕੁੱਟ ਕੇ ਆਏ ਆ ਮੁੰਡੇ ਨੂੰ।
ਕਿਤਨੇ ਲੋਕ ਸੀ, ਕਿਤਨੇ ਲੋਕ ਸੀ?
ਚਾਰ ਪੰਜ ਮੁੰਡੇ ਸੀ ਜੀ ਉਹ।
ਉਹ ਪਿੰਡ ਦੇ ਤੁਹਾਡੇ ਉਹਦੇ ਨਾਲ?
ਪਰਲੀ ਦਾਰ ਕੁੱਟੀਆਂ ਦੇ ਜੀ ਉਹ।
ਤੇ ਤੁਹਾਡਾ ਮੁੰਡਾ ਕਿੱਥੇ ਰਹਿੰਦਾ ਸੀ ਅੰਕਿਤ?
ਇਹ ਅਮਰਦਰਸ਼ਨ ਕਲੋਨੀ 'ਚ।
ਤੇ ਪੁਲਿਸ ਨੇ ਕਾਰਵਾਈ ਕੀਤੀ?
ਕੁਛ ਨਹੀਂ ਕੀਤੀ ਜੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਪੈਰ ਦੁਖਣ ਲੱਗੇ ਥਾਣੇ ਚੌਕੀਆਂ ਤੋਂ ਜਾ ਜਾ ਕੇ, ਸਾਡੀ ਕੋਈ ਸੁਣਵਾਈ ਨਹੀਂ।
ਕੀ ਕਹਿੰਦੇ ਪੁਲਿਸ, ਕੀ ਕਹਿੰਦੀ ਪੁਲਿਸ?
ਪੁਲਿਸ ਵਾਲੇ ਕਹਿੰਦੇ ਅਸੀਂ ਫੜਾਂਗੇ, ਅਸੀਂ ਫੜਾਂਗੇ, ਕੋਈ ਨਹੀਂ ਫੜਿਆ ਕਿਸੇ ਨੂੰ।
ਹੋਏ ਨੇ ਜੀ ਕਹਿੰਦੇ।
ਉਹ ਮੁੰਡਾ ਇੱਕ ਹਾਜ਼ਰ ਹੋਇਆ ਆਪਣੇ ਆਪ ਆ ਕੇ, ਪੁਲਿਸ ਵਾਲਿਆਂ ਨੇ ਨਹੀਂ ਫੜਿਆ ਉਹਨੂੰ।
ਦੁਨੀਆ ਥੱਪੜ ਮਾਰਦੀ ਹੈ, ਉਹਨੂੰ ਨਹੀਂ ਛੱਡਦੇ ਮਹਾਰਾਜ।
ਪੁਲਿਸ ਵਾਲੇ ਪੁਲਿਸ ਵਾਲੇ ਪੈਸੇ ਖਾਂਦੇ।
ਪੋਸਟਮਾਰਟਮ ਕਰਾ ਰਹੇ ਹੋ ਹੁਣ ਤੁਸੀਂ?
ਹਾਂਜੀ, ਹੁਣ ਪੋਸਟਮਾਰਟਮ। ਹੁਣ ਪੁਲਿਸ ਵਾਲਾ ਪਤਾ ਕੀ ਕਹਿੰਦਾ, ਤੁਸੀਂ ਹਸਪਤਾਲ ਚਲੇ ਜਾਓ ਰਜਿੰਦਰਾ ਤੇ ਉਹਨਾਂ ਨੂੰ ਪਾੜ ਕੇ ਸੁੱਟ ਦੇਣਗੇ, ਪੋਸਟਮਾਰਟਮ ਕਰ ਦੇਣਗੇ। ਹੁਣ ਕੀ ਕਰਨਗੇ ਇਹ?
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ?
ਸਾਨੂੰ ਫਾਂਸੀ ਚਾਹੀਦੀ ਆ। ਉਹ ਵੀ ਮਰਨੇ ਚਾਹੀਦੇ ਨੇ ਮੁੰਡੇ। ਸਾਡਾ ਮੁੰਡਾ ਮਰ ਗਿਆ ਨਾ, ਉਹ ਵੀ ਮਰਨੇ ਚਾਹੀਦਾ, ਨਹੀਂ ਅਸੀਂ ਆਪ ਮਰਾਂਗੇ, ਅਸੀਂ ਮਰੇ ਪਏ।
ਇਹ ਅੰਕਿਤ ਦੇ ਕਿੰਨੇ ਭਰਾ ਭੈਣ ਸੀ?
ਇਹ ਤਿੰਨ ਨੇ ਜੀ, ਇੱਕ ਭੈਣ ਆ, ਦੋ ਭਾਈ ਨੇ।
ਵਿਆਹੇ ਆ ਬਾਕੀ?
ਨਾ, ਕੁਆਰਾ ਜੀ ਭੈਣ, ਛੋਟਾ ਸਭ ਤੋਂ।
ਮਾਂ ਸਰ, ਮਾਂ ਸੁਣ ਕੇ।
ਕੀ ਨਾਮ ਹੈ ਜੀ?
ਮੇਰਾ ਨਾਮ ਚਰਨਦਾਸ ਹੈ।
ਚੰਦ ਜੀ, ਕਿੱਥੇ ਰਹਿੰਦੇ ਹੋ?
ਨਿਊ ਮੋਤੀ ਬਾਗ, ਅਮਰਦਰਸ਼ਨ ਕਲੋਨੀ।
ਕੀ ਮਾਮਲਾ ਕੀ ਹੈ ਜਿਹੜਾ ਮੁੰਡੇ ਦੀ ਮੌਤ ਹੋਈ ਹੈ, ਮਾਮਲਾ ਕੀ ਹੈ?
ਮਾਮਲਾ ਕੀ ਹੈ ਜੀ, ਮੁੰਡੇ ਨੂੰ ਰਾਤ ਨੂੰ ਫੋਨ ਤੇ ਬੁਲਾਇਆ ਜੀ ਤੇ ਪੰਜ ਛੇ ਮੁੰਡੇ ਸੀਗੇ ਉਹ ਤੇ ਹਮਲਾ ਕਰਕੇ ਕੁੱਟ ਮਾਰ ਕੇ ਸਿੱਟ ਗਏ।
ਕਦ ਬੁਲਾਇਆ ਸੀ ਤੇ ਕਿੱਥੇ ਬੁਲਾਇਆ ਸੀ ਇਹਨੂੰ?
ਇਹ ਸਰ ਮੈਨੂੰ ਤਾਂ
ਮਹੀਨੇ ਦੀ 8 ਤਰੀਕ ਨੂੰ।
ਇਹ 10 ਤਰੀਕ ਨੂੰ, ਮਤਲਬ ਕਿ ਜਿਹੜੀ 10 ਤਰੀਕ ਆਣੀ ਹੈ, 3 ਮਹੀਨੇ ਹੋ ਜਾਣਾ ਜੀ।
ਕੌਣ ਸੀ ਬੰਦੇ ਜਿਨ੍ਹਾਂ ਨੇ ਹਮਲਾ ਕੀਤਾ?
ਸਰ ਪਤਾ ਨਹੀਂ ਜੀ ਮੈਨੂੰ ਕੌਣ ਸੀਗੇ ਕੌਣ ਨਹੀਂ, ਦਾਰੂ ਕੁੱਟਾਂ ਦੇ ਸੀਗੇ, ਨਹੀਂ ਜਾਣਦਾ।
ਸਾਨੂੰ ਚੈਨ
24 ਸਾਲ।
ਤੇ ਹੁਣ ਇਹਦੀ ਮੌਤ ਹੋ ਗਈ ਜੀ, ਇਲਾਜੇ ਦੌਰਾਨ ਮੌਤ ਹੋਈ ਹੈ?
ਇਹ ਦੌਰਾਨ ਇੱਥੇ ਇਲਾਜ ਦੇ ਦੌਰਾਨ ਦਾਖਲ ਸੀਗਾ ਰਜਿੰਦਰਾ ਹਸਪਤਾਲ। ਮਿਤੀ 13/7/25 ਨੂੰ ਘਰ ਲੈ ਗਏ ਸੀ ਇਹਨੂੰ ਇਲਾਜ ਵਾਸਤੇ, ਡਾਕਟਰ ਸਾਹਿਬ ਨੇ ਛੁੱਟੀ ਕਰ ਦਿੱਤੀ ਸੀ ਇਹਦੀ ਤੇ ਅੱਜ ਇਹਦੀ ਘਰ ਵਿਖੇ ਅਮਰਦਾਸ ਸਿੰਘ ਵਿਖੇ ਮੌਤ ਹੋ ਗਈ ਹੈ ਤੇ ਜਿਹਦੀ ਡੈੱਡ ਬੋਡੀ ਰਜਿੰਦਰਾ ਹਸਪਤਾਲ ਲਿਆਂਦੀ ਮੋਰਚਰੀ 'ਚ।
ਇਹਦੇ 'ਚ ਕੋਈ ਗ੍ਰਿਫਤਾਰੀ ਹੋਈ ਹੈ ਸਰ?
ਇਹ 'ਚ ਇੱਕ ਦੋਸ਼ੀ, ਜਿਹੜਾ ਮੇਨ ਦੋਸ਼ੀ ਸੀ ਆਕਾਸ਼ ਕੁਮਾਰ ਬੁੱਢਲਾ, ਉਹਦੀ ਗ੍ਰਿਫਤਾਰੀ ਕਰ ਲਈ ਹੈ, ਚਾਰ ਦੋਸ਼ੀ ਬਾਕੀ ਨੇ।
ਲੇਕਿਨ ਪਰਿਵਾਰ ਵੱਲੋਂ ਸਰ ਇਹ ਇਲਜ਼ਾਮ ਲਾਏ ਗਏ ਕਿ ਰੋਸ ਵੀ ਦੇਖਾ ਗਿਆ ਕਿ ਪੂਰਨ ਸਿੰਘ ਜੀ ਨੇ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ।
ਇਹ ਇਲਜ਼ਾਮ ਲਾ ਰਹੇ ਆ।
ਨਹੀਂ, ਪੂਰੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਅਸੀਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ, ਦੋਸ਼ੀ ਘਰੋਂ ਭੱਜੇ ਹੋਏ ਸੀਗੇ, ਜਿਹੜੇ ਪਟਿਆਲੇ ਵਿੱਚ ਵੀ ਨਹੀਂ ਸੀਗੇ, ਬਾਹਰ ਗਏ ਸੀ। ਅਸੀਂ ਨਾਲ ਲੱਗਦੇ ਸਟੇਟ ਹਰਿਆਣਾ ਵਿੱਚ ਵੀ ਤੇ ਜਿੱਥੇ ਜਿੱਥੇ ਵੀ ਥਾਂ ਸਾਨੂੰ ਸ਼ੱਕ ਪੈਂਦਾ, ਉੱਥੇ ਉੱਥੇ ਰੇਡ ਕੀਤੀ ਹੈ।
ਹੁਣ ਕੋਈ ਥਾਣੇ ਵਾਧਾ ਹੋਏਗਾ ਸਰ, ਦਫਾ ਵਿੱਚ ਵਾਧਾ?
ਹਾਂਜੀ, ਇਹ 'ਚ ਕਤਲ ਦੀ ਧਾਰਾ 103 ਜਮਨ 2 ਦਾ ਵਾਧਾ ਕਰਤਾ ਜੀ ਅਸੀਂ।
ਤੇ ਹੁਣ ਗ੍ਰਿਫਤਾਰੀ ਹੋ ਜੂਗੀ ਸਰ?
ਜਲਦੀ ਗ੍ਰਿਫਤਾਰੀ ਕਰ ਲਾਂਗੇ, ਜਾਂਦੇ ਦੋਸ਼ੀ ਜਲਦੀ ਗ੍ਰਿਫਤਾਰੀ ਕਰ ਲਾਂਗੇ।
ਪੋਸਟਮਾਰਟਮ ਹੋ ਗਿਆ ਜੀ ਇਹਨਾਂ ਦਾ?
ਨਹੀਂ, ਅੱਜ ਪੋਸਟਮਾਰਟਮ ਨੇ ਸੰਸਕਾਰ ਇਹਨਾਂ ਸਵੇਰੇ ਕਰਨਾ ਹੈ ਤੇ ਹੁਣ ਸਮਾਂ ਹੋਣ ਕਰਕੇ ਪਰਿਵਾਰ ਨੇ ਕਿਹਾ ਵੀ ਸਵੇਰੇ ਪੋਸਟਮਾਰਟਮ ਕਰਾਵਾਂਗੇ। ਕਾਰਵਾਈ ਸਾਰੀ ਮੁਕੰਮਲ ਕਰ ਲਈ। ਕੋਈ ਗੜਬੜ?
ਹੋ ਗਿਆ।
ਕੋਈ ਗੜਬੜ?
ਭਾਜੀ, ਅੰਕਿਤ ਨਾਮ ਦਾ ਮੁੰਡੇ ਦੀ ਅੱਜ ਮੌਤ ਹੋਈ ਹੈ, ਮਾਮਲਾ ਕੀ ਸੀ ਤੇ ਕਦ ਲੜਾਈ ਹੋਈ ਸੀ ਇਹ?
ਮਿਤੀ 10/5/2025 ਨੂੰ ਰਗਮਾਰਾ ਪੁਲੀ, ਲੋਅਰ ਮਾਲ ਰੋਡ, ਪਟਿਆਲਾ ਵਿਖੇ ਅੰਕਿਤ ਕੁਮਾਰ ਪੁੱਤਰ ਚਰਨਦਾਸ ਅਤੇ ਇਹਦਾ ਦੋਸਤ ਹਰਜੋਤ ਸਿੰਘ ਵਾਸੀਆਂ ਨੂੰ ਦਾਰੂ ਕੁਟੀਆ, ਇਹ ਉੱਥੇ ਝਗੜਾ ਹੋਇਆ ਸੀ। ਇਹਨਾਂ ਦੇ ਨਾਲ ਦੋ ਮੁੰਡੇ ਝਗੜਾ ਕੀਤਾ ਸੀ, ਆਕਾਸ਼ ਕੁਮਾਰ ਬੁੱਢਲਾ ਤੇ ਸਾਨੂੰ ਪੱਪੂ ਵਾਸੀ ਅਮਰਦਾਸ ਸਿੰਘ ਕਲੋਨੀ ਪਟਿਆਲਾ ਦਾਰੂ ਕੁਟੀਆ। ਇਹਨਾਂ ਨੇ ਝਗੜਾ ਕਰਕੇ ਪੰਜ ਦੋਸ਼ੀ ਸੀ ਇਹ, ਇਹਨਾਂ ਨੇ ਸੱਟਾਂ ਮਾਰੀ ਸੀ ਇਹਦੇ, ਜਿਸ ਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ 101 ਮਿਤੀ 12/5/2025 ਮਾਰਨ ਦੀ ਨੀਅਤ ਨਾਲ ਧਾਰਾ 110 ਦਾ ਜੁਰਮ ਦਾ ਵਾਧਾ ਕਰਕੇ ਪਰਚਾ ਦਰਜ ਕੀਤਾ ਸੀਗਾ।
ਸਰ, ਇਹ ਮਾਮਲਾ ਕੀ ਸੀ, ਆਪਸੀ ਲੜਾਈ ਸੀ, ਕੀ ਸੀ ਇਹ?
ਇਹਨਾਂ ਦੀ ਆਪਸੀ ਲੜਾਈ ਸੀ, ਪਹਿਲਾਂ ਰੰਜਿਸ਼ ਸੀ ਉਹਨਾਂ ਦੀ ਆਪਸੀ ਲੜਾਈ ਝਗੜੇ ਦੀ।